ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਭਿੰਡੀਆਂ ਦੀ ਇੱਕ ਨਵੇਂ ਤਰੀਕੇ ਦੀ ਸਬਜ਼ੀ ਲੈ ਕੇ ਆਈ ਹਾਂ। ਪਹਿਲਾਂ ਅਸੀਂ ਭਿੰਡੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਕੱਟ ਕੇ ਰੱਖ ਲਵਾਂਗੇ। ਇੱਥੇ ਅਸੀਂ ਜਿਹੜੀਆਂ ਭਿੰਡੀਆਂ ਲਈਆਂ ਨੇ, ਇਹ ਹੈਗੀਆਂ ਨੇ ਸੱਤ ਸੌ ਗ੍ਰਾਮ ਦੇ ਕਰੀਬ, ਮੀਨਸ ਕਿ ਇਹ ਭਿੰਡੀਆਂ ਪੌਣਾ ਕਿਲੋ ਦੇ ਕਰੀਬ ਨੇ। ਇਹਨਾਂ ਨੂੰ ਅਸੀਂ ਕੱਟ ਲਿਆ ਹੈ। ਹੁਣ ਆਪਾਂ ਗੈਸ ਦੇ ਉੱਤੇ ਕੜਾਈ ਰੱਖਾਂਗੇ ਤੇ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਮੂੰਗਫਲੀ। ਸਭ ਤੋਂ ਪਹਿਲਾਂ ਅਸੀਂ ਕੜਾਈ ਵਿੱਚ ਮੂੰਗਫਲੀ ਪਾ ਕੇ ਮੂੰਗਫਲੀ ਨੂੰ ਭੁੰਨ ਕੇ ਅਸੀਂ ਤਿਆਰ ਕਰਾਂਗੇ। ਤੇਲ ਵਗੈਰਾ ਆਪਾਂ ਕੁਝ ਨਹੀਂ ਪਾਣਾ ਹੈ ਤੇ ਮੂੰਗਫਲੀ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮੂੰਗਫਲੀ ਜਦੋਂ ਭੁੱਜ ਕੇ ਲਾਲ ਹੋ ਜਾਏਗੀ, ਫਿਰ ਆਪਾਂ ਕੜਾਈ ਵਿੱਚੋਂ ਇਹਨੂੰ ਕੱਢ ਦੇਵਾਂਗੇ। ਇਸੇ ਹੀ ਕੜਾਈ ਦੇ ਵਿੱਚ ਆਪਾਂ ਦੋ ਕੁ ਚਮਚ ਤੇਲ ਦੇ ਪਾ ਦੇਵਾਂਗੇ। ਤੇਲ ਆਪਾਂ ਸਰੋਂ ਦਾ ਲਵਾਂਗੇ ਇੱਥੇ। ਤੇਲ ਗਰਮ ਹੋਣ ਤੇ ਅਸੀਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਲਸਣ ਤੇ ਹਰੀਆਂ ਮਿਰਚਾਂ। ਦਸ ਬਾਰਾਂ ਕਲੀਆਂ ਅਸੀਂ ਲਸਣ ਦੀਆਂ ਲੈ ਲਈਆਂ ਨੇ ਤੇ ਨਾਲ ਅਸੀਂ ਲੈ ਲਵਾਂਗੇ ਹਰੀਆਂ ਮਿਰਚਾਂ। ਇੱਥੇ ਆਪਾਂ ਚਾਰ ਪੰਜ ਹਰੀਆਂ ਮਿਰਚਾਂ ਲਈਆਂ ਹੈ, ਉਹਨਾਂ ਨੂੰ ਆਪਾਂ ਦੋ ਹਿੱਸਿਆਂ ਵਿੱਚ ਇਸ ਤਰ੍ਹਾਂ ਕੱਟ ਲਿਆ ਹੈ। ਇਹਨਾਂ ਨੂੰ ਲਸਣ ਤੇ ਹਰੀਆਂ ਮਿਰਚਾਂ ਨੂੰ ਆਪਾਂ ਭੁੰਨ ਕੇ ਲਾਲ ਕਰਾਂਗੇ। ਜਦੋਂ ਇਹ ਭੁੱਜ ਹੋ ਜਾਏਗਾ, ਫਿਰ ਅਸੀਂ ਇਹਨੂੰ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਦੇਖੋ, ਲਸਣ ਜਿਹੜਾ ਸਾਡਾ ਭੁੱਜ ਹੋ ਚੁੱਕਾ ਹੈ। ਤੇਲ ਨਿਚੋੜ ਕੇ ਅਸੀਂ ਕੜਾਈ ਵਿੱਚੋਂ ਕੱਢ ਲੈਂਦੇ ਹਾਂ। ਲਸਣ, ਹਰੀਆਂ ਮਿਰਚਾਂ ਤੇ ਮੂੰਗਫਲੀ ਜਦੋਂ ਇਹ ਠੰਡੇ ਹੋ ਜਾਣਗੇ, ਫਿਰ ਅਸੀਂ ਇਹਨਾਂ ਨੂੰ ਪੀਸ ਕੇ ਤਿਆਰ ਕਰਾਂਗੇ। ਇੱਦਾਂ ਅਸੀਂ ਇੱਕ ਚੌਪਰ ਦੇ ਵਿੱਚ ਪਾ ਲਵਾਂਗੇ ਤੇ ਇਹਨੂੰ ਹੁਣ ਆਪਾਂ ਮੋਟਾ-ਮੋਟਾ ਪੀਸ ਕੇ ਤਿਆਰ ਕਰ ਲੈਂਦੇ ਹਾਂ।
ਜੇਕਰ ਚੋਪਰ ਨਾ ਹੋਵੇ, ਤੁਸੀਂ ਇਹਨੂੰ ਕੁੰਡੇ ਡੰਡੇ ਵਿੱਚ ਵੀ ਕੁੱਟ ਸਕਦੇ ਹੋ।
ਮਿਰਚਾਂ, ਲਸਣ ਤੇ ਮੂੰਗਫਲੀ ਜਿਹੜੀ ਹੈਗੀ ਅਸੀਂ ਇਹਨੂੰ ਪੀਸ ਕੇ ਤਿਆਰ ਕਰ ਲਿਆ ਹੈ। ਉਸੇ ਹੀ ਕੜਾਈ ਦੇ ਵਿੱਚ ਆਪਾਂ ਥੋੜਾ ਜਿਹਾ ਤੇਲ ਹੋਰ ਪਾਵਾਂਗੇ। ਥੋੜਾ ਤੇਲ ਪਹਿਲਾਂ ਸੀਗਾ, ਥੋੜਾ ਹੋਰ ਪਾ ਦਿੱਤਾ ਹੈ। ਤੇਲ ਗਰਮ ਹੋਣ ਤੇ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ ਤੇ ਇੱਕ ਅਸੀਂ ਪਿਆਜ਼ ਲਵਾਂਗੇ। ਪਿਆਜ਼ ਨੂੰ ਇਸ ਦਾ ਮੋਟਾ-ਮੋਟਾ ਕੱਟ ਲਵਾਂਗੇ। ਮੋਟਾ-ਮੋਟਾ ਵੀ ਕੱਟ ਸਕਦੇ ਹਾਂ ਤੇ ਲੰਬਾ-ਲੰਬਾ ਪਤਲਾ-ਪਤਲਾ ਵੀ ਕੱਟ ਸਕਦੇ ਹਾਂ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ ਜਿਹੜਾ ਸਾਡਾ ਜਲਦੀ ਪੱਕ ਜਾਵੇ, ਉਹਦੇ ਲਈ ਆਪਾਂ ਜਿਹੜਾ ਨਮਕ ਹੈ ਉਹ ਪਾ ਦੇਵਾਂਗੇ। ਨਮਕ ਪਾਉਣ ਤੋਂ ਬਾਅਦ ਜਿਹੜਾ ਪਿਆਜ਼ ਹੈ ਛੇਤੀ ਭੁੱਜ ਹੋ ਜਾਂਦਾ ਹੈ। ਵੈਸੇ ਜਿਹੜਾ ਪਿਆਜ਼ ਹੈਗਾ ਇਹਨੂੰ ਅਸੀਂ ਘੱਟੋ ਘੱਟ ਪੰਜਾਹ ਪਰਸੈਂਟ ਤੱਕ ਪਕਾਉਣਾ ਹੈ, ਜ਼ਿਆਦਾ ਪੂਰੀ ਤਰ੍ਹਾਂ ਨਹੀਂ ਪਕਾਵਾਂਗੇ। ਭਿੰਡੀਆਂ ਵਿੱਚ ਜਿਹੜਾ ਪਿਆਜ਼ ਥੋੜ੍ਹਾ ਕੱਚਾ ਕੱਚਾ ਹੀ ਸਹੀ ਲੱਗਦਾ ਹੈ, ਵਧੀਆ ਲੱਗਦਾ ਹੈ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਹਲਦੀ ਪਾਊਡਰ। ਹਲਦੀ ਪਾਉਣ ਤੋਂ ਬਾਅਦ ਇੱਕ ਵਾਰੀ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਭਿੰਡੀਆਂ। ਪਿਆਜ਼ ਅਸੀਂ ਸਿਰਫ ਪੰਜਾਹ ਪਰਸੈਂਟ ਤੱਕ ਪਕਾਉਣਾ ਹੈ। ਉਸ ਤੋਂ ਬਾਅਦ ਅਸੀਂ ਭਿੰਡੀਆਂ ਪਾ ਦੇਵਾਂਗੇ ਸਾਰੀਆਂ ਕੱਟੀਆਂ ਹੋਈਆਂ। ਭਿੰਡੀਆਂ ਪਾ ਕੇ ਇੱਕ ਵਾਰ ਅਸੀਂ ਭਿੰਡੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਆਪਣੇ ਸੁੱਕੇ ਮਸਾਲੇ ਬਾਕੀ ਪਾ ਦੇਵਾਂਗੇ। ਗਰਮ ਮਸਾਲਾ ਪਾ ਦੇਵਾਂਗੇ ਇੱਕ ਛੋਟਾ ਚਮਚ ਤੇ ਨਾਲ ਹੀ ਆਪਾਂ ਅੱਧਾ ਕੁ ਚਮਚ ਕਸ਼ਮੀਰੀ ਲਾਲ ਮਿਰਚ, ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜਿਹੜੀ ਕੁੱਟੀ ਹੋਈ ਲਾਲ ਮਿਰਚ ਹੁੰਦੀ ਕੋੜੀ ਵਾਲੀ, ਉਹ ਪਾ ਦਾਂਗੇ ਤੇ ਨਾਲ ਅਸੀਂ ਪਾ ਦੇਵਾਂਗੇ ਆਮਚੂਰ ਪਾਊਡਰ। ਇਹਨਾਂ ਮਸਾਲਿਆਂ ਨੂੰ ਪਾਉਣ ਤੋਂ ਬਾਅਦ ਅਸੀਂ ਨਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਦੇ ਵਿੱਚ ਅਸੀਂ ਆਮਚੂਰ ਪਾਊਡਰ ਜ਼ਰੂਰ ਪਾਉਣਾ ਹੈ। ਜੇ ਆਮਚੂਰ ਪਾਊਡਰ ਨਾ ਹੋਵੇ, ਦੋ ਨਿੰਬੂ ਨਿਚੋੜ ਕੇ ਤੁਸੀਂ ਉਹਨਾਂ ਨੂੰ ਪਾ ਦੇਵੋ। ਆਮਚੂਰ ਪਾਊਡਰ ਪਾਉਣ ਦੇ ਨਾਲ ਜਿਹੜੀ ਭਿੰਡੀ ਆ, ਜਿਹੜਾ ਲੇਸਲਾਪਨ ਹੁੰਦਾ ਨਾ ਭਿੰਡੀਆਂ ਦੇ ਵਿੱਚ, ਉਹ ਖਤਮ ਹੋ ਜਾਂਦਾ ਹੈ। ਜਦੋਂ ਵੀ ਭਿੰਡੀਆਂ ਬਣਾਉਣੀਆਂ ਹੋਣ ਤਾਂ ਉਹਦੇ ਵਿੱਚ ਆਮਚੂਰ ਪਾਊਡਰ ਜ਼ਰੂਰ ਪਾਇਆ ਜਾਵੇ। ਉਹਦੇ ਨਾਲ ਜਿਹੜੀਆਂ ਭਿੰਡੀਆਂ ਹੈਗੀਆਂ ਬਹੁਤ ਜ਼ਿਆਦਾ ਸਵਾਦ ਬਣਦੀਆਂ ਹੈ। ਥੋੜ੍ਹੀ ਦੇਰ ਆਪਾਂ ਕੜਛੀ ਚਲਾਉਂਦੇ ਰਹਾਂਗੇ ਵਿੱਚ ਵਿੱਚ
ਥੋੜ੍ਹੀ ਹੀ ਦੇਰ ਬਾਅਦ ਦੇਖਾਂਗੇ ਕਿ ਜਿਹੜੀ ਭਿੰਡੀ ਆ, ਇਹਦੀ ਲੇਸ ਜਿਹੜੀ ਮਰ ਜਾਏਗੀ। ਭਿੰਡੀਆਂ ਨੂੰ ਅਸੀਂ ਕਦੇ ਵੀ ਢੱਕ ਕੇ ਨਹੀਂ ਬਣਾਉਣਾ ਹੈ। ਭਿੰਡੀਆਂ ਹਮੇਸ਼ਾ ਬਿਨਾਂ ਢੱਕਣ ਦੇ ਹੀ ਬਣਾਈਆਂ ਜਾਂਦੀਆਂ ਨੇ। ਜੇ ਅਸੀਂ ਇਹਨਾਂ ਨੂੰ ਢੱਕ ਦੇਵਾਂਗੇ ਤੇ ਇਹ ਥੋੜ੍ਹੀਆਂ ਚਿਪਚਿਪੀਆਂ ਜਿਹੀਆਂ, ਲੇਸਲੀਆਂ ਜਿਹੀਆਂ ਬਣ ਜਾਣਗੀਆਂ। ਇਸ ਕਰਕੇ ਬਿਨਾਂ ਢੱਕਣ ਦੇ ਜਿਹੜੀਆਂ ਭਿੰਡੀਆਂ ਹੈਗੀਆਂ, ਬਹੁਤ ਜ਼ਿਆਦਾ ਵਧੀਆ ਤੇ ਖਿੱਲੀਆਂ ਖਿੱਲੀਆਂ ਬਣ ਕੇ ਤਿਆਰ ਹੁੰਦੀਆਂ ਨੇ। ਗੈਸ ਆਪਾਂ ਮੀਡੀਅਮ ਜਿਹੀ ਰੱਖਾਂਗੇ, ਵਿੱਚ ਵਿੱਚ ਆਪਾਂ ਕੜਛੀ ਮਾਰਦੇ ਰਹਾਂਗੇ, ਇਹਦੀ ਸਾਈਡ ਜਿਹੜੀ ਚੇਂਜ ਕਰਦੇ ਰਹਾਂਗੇ। ਇੱਧਰ ਜਿਹੜੀਆਂ ਸਾਡੀਆਂ ਭਿੰਡੀਆਂ ਜਦੋਂ ਪੱਕ ਜਾਣ ਤੇ ਫਿਰ ਅਸੀਂ ਇਹਦੇ ਵਿੱਚ ਜਿਹੜੀ ਮੂੰਗਫਲੀ, ਲਸਣ ਤੇ ਹਰੀਆਂ ਮਿਰਚਾਂ ਦਾ ਪੇਸਟ ਹੈਗਾ, ਉਹਦੇ ਦੋ ਚਮਚ ਭਰ ਕੇ ਅਸੀਂ ਪਾ ਦੇਵਾਂਗੇ। ਹੁਣ ਆਪਾਂ ਇਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜਦੋਂ ਅਸੀਂ ਭਿੰਡੀਆਂ ਨੂੰ ਇਸ ਤਰੀਕੇ ਦੇ ਨਾਲ ਬਣਾਉਂਦੇ ਹਾਂ ਤੇ ਜਿਹੜੀਆਂ ਭਿੰਡੀਆਂ ਹੈਗੀਆਂ ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ ਹੈ। ਇੱਕ ਅਲੱਗ ਜਿਹੇ ਤਰੀਕੇ ਦੀ ਇਹ ਸਬਜ਼ੀ ਹੈਗੀ ਹੈ। ਭਿੰਡੀਆਂ ਵਿੱਚੋਂ ਮੂੰਗਫਲੀ, ਲਸਣ ਦੀ ਜਿਹੜੀ ਖੁਸ਼ਬੂ ਹੈਗੀ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ ਤੇ ਭਿੰਡੀਆਂ ਬਹੁਤ ਸਵਾਦ ਲੱਗਦੀਆਂ ਨੇ ਇਸ ਤਰ੍ਹਾਂ। ਲਸਣ ਮੂੰਗਫਲੀ ਦਾ ਪੇਸਟ ਪਾਉਣ ਤੋਂ ਬਾਅਦ ਅਸੀਂ ਇਹਨੂੰ ਪੰਜ ਕੁ ਮਿੰਟ ਪਕਾਉਣਾ ਹੈ। ਵਿੱਚ ਵਿੱਚ ਆਪਾਂ ਜਿਹੜੀ ਕੜਛੀ ਆ ਚਲਾਉਂਦੇ ਰੱਖਾਂਗੇ।
ਥੋੜ੍ਹੀ ਹੀ ਦੇਰ ਦੇ ਵਿੱਚ ਜਿਹੜੀਆਂ ਸਾਡੀਆਂ ਭਿੰਡੀਆਂ ਹੈਗੀਆਂ ਬਣ ਕੇ ਤਿਆਰ ਹੋ ਜਾਣਗੀਆਂ। ਦੇਖੋ, ਇੱਧਰ ਜਿਹੜੀਆਂ ਭਿੰਡੀਆਂ, ਇਹਨਾਂ ਦਾ ਕਲਰ ਚੇਂਜ ਹੋ ਚੁੱਕਾ ਹੈ। ਇੱਥੇ ਜਿਹੜੀ ਆਪਾਂ ਭਿੰਡੀਆਂ ਲਈਆਂ ਸੀ, ਇਹ ਘਰ ਦੀਆਂ ਤਾਜ਼ੀਆਂ ਭਿੰਡੀਆਂ ਲਈਆਂ ਨੇ ਤੇ ਬਹੁਤ ਜ਼ਿਆਦਾ ਸੋਹਣੀਆਂ ਬਣ ਕੇ ਤਿਆਰ ਹੋਈਆਂ। ਬਹੁਤ ਹੀ ਜ਼ਿਆਦਾ ਸਵਾਦ ਭਿੰਡੀਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਤੇ ਹੁਣ ਅਸੀਂ ਭਿੰਡੀਆਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਸਰਵ ਕਰਨ ਦੇ ਲਈ। ਭਿੰਡੀਆਂ ਦੀ ਇਹ ਵਾਲੀ ਸਬਜ਼ੀ ਇੱਕ ਨਵੇਂ ਤਰੀਕੇ ਦੇ ਨਾਲ ਬਣਾ ਕੇ ਦੇਖੋ, ਤੁਹਾਨੂੰ ਜ਼ਰੂਰ ਪਸੰਦ ਆਏਗੀ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਕੋਈ ਨਵੀਂ ਵੀਡੀਓ ਦੇ ਨਾਲ।